वैसे ही बना रहे हैं, इंस्टाग्राम में डालेगा।
डालो, डालो, जल्दी डालो। और नंबर को हम लोग को सूचित करो।
ठीक है।
आप अपना नंबर इधर सूचित करो, हम लोग भी देखेंगे।
तुम भी देखोगे?
हाँ, क्या डाले हैं आप वो देखेंगे।
ठीक है, हम आपको नंबर दे देंगे।
हाँ, अपना नंबर आप।
कितनी गुੱਸੀ पाड़ता है एक जना?
ये ले, एक जना 40-45 पाड़ देंगे अभी। 100-200 जितना पड़वाना है पाड़।
100-200। ਬੱਲੇ, ਇੱਕ ਜਣਾ 100-200। ਇਹਦਾ ਪਾੜਦੇ ਵੀ ਦੋਏ ਹੱਥਾਂ ਨਾਲ ਨੇ ਜੀ। ਆਹ ਦੇਖੋ, ਮਸੀਨਾਂ ਲੋਡ ਚੱਲਦੇ ਨੇ। ਆਹ ਤੁਹਾਡੇ ਸਾਹਮਣੇ ਆ, ਕੈਮਰਾ ਕਰਕੇ ਦਿਖਾਉਣਾ। ਦੋਏ ਹੱਥਾਂ ਨਾਲ ਇਹਨੇ ਗੁੱਸੀ ਇਕੱਠੀ ਕਰਕੇ ਦੇ ਦੇ ਤੇਰੇ ਦੀ, ਲੈ ਤੇਰੇ ਦੀ। ਠੀਕ ਹੈ ਜੀ। ਤੇ ਲੱਲੇ ਲਾ ਰੱਖੇ ਨੇ ਜਿੱਧਰ ਦੀ ਜਾਂਦੇ ਨੇ। ਆਹ ਦੇਖੋ, ਪੈਲਾਂ ਪਾਉਂਦਾ ਆ ਜਾਂਦਾ ਇਕੱਲਾ ਜਣਾ। ਤੇ ਆਹ ਵਾਟਰ ਕਨੀਓ ਲੱਗਿਆ ਪਿਆ ਹੈ। ਇਹ ਆਹ ਦੇਖੋ।
विदेश दिखाएगा?
हैं?
विदेश में रहता तुम?
हाँ, वीडियो दिखाएंगे आपकी भी, आप काम कितना अच्छा करते हो, कितना जल्दी काम करते हो, ये दिखाएंगे। देखो, हमारी लेबर फेल है आपके आगे। ठीक है, आप क्या खाते हो?
हम लोग खाते हैं।
हैं? आप क्या खाते हो?
आप ज़्यादा रोटी खाते हैं, हम लोग ज़्यादा चावल।
ये हाँ, चावल तो खाते हैं। जो आप खाते हैं, जो हम लगाते हैं, वही आप खाते हो। ਅਸੀਂ ਖਾਂਦੇ ਨਹੀਂ ਇਹਨੂੰ, ਠੀਕ ਹੈ। ਇਹ ਤੁਹਾਡੇ ਲਈ ਲਾਉਣੇ ਆ, ਦੇਖ ਲੈ। ਹੈਂ? ਪੁੰਨ ਦਾ ਕੰਮ ਨਹੀਂ ਹੈਗਾ ਭਲਾਂ ਦੀ ਇਹ। हाँ, नहीं, नहीं, चावल जो आप खाते हो, हम चावल ये लगाते हैं, ਝੋਨਾ आपके लिए लगाते हैं, खाने के लिए। आप खाते हो इसको?
हाँ।
ਅਸੀਂ ਤਾਂ ਖਾਂਦੇ ਨਹੀਂ ਇਹਨੂੰ।
ਖਾਂਦੇ ਨਹੀਂ, ਰੋਟੀ ਖਾਂਦੇ।
ਅਸੀਂ ਤਾਂ ਰੋਟੀ ਖਾਂਦੇ। ਤਾਂ ਹੀ ਕਰਕੇ ਸਾਡੇ ਢਿੱਡ ਵੱਧਦੇ ਨੇ।
ਹਾਂ।
ਸਾਤੋਂ ਕੰਮ ਨਹੀਂ ਹੁੰਦਾ। ਆਹ ਦੇਖ ਲੈ, ਤੂੰ ਕੱਲੇ ਹੱਥ ਨਾਲ ਲੱਲੇ ਲਾਈ ਜਾਂਦਾ।
ਹੋਰ।
ਦੇਖ, ਲਓ ਜੀ।
ਤਾਂ ਹੀ ਫਰਕ ਹੁੰਦਾ।
ਦੋਏ ਹੱਥਾਂ ਨਾਲ ਇਕੱਠੀ ਕਰਕੇ ਗੁੱਸੀ ਨੂੰ ਬਣਾ ਕੇ ਐ, ਇਹ ਐ, ਐ ਪਾਉਂਦਾ ਏ। ਬਣਾਤੀ ਨਾ ਗੁੱਸੀ ਜੀ। ਆਹ ਦੇਖੋ।
ਆਹ ਦੇਖੋ।
ਐਂ ਬੰਨ੍ਹ ਦੂ, ਐਂ ਹਟ ਜਾ ਇੱਕ ਮਿੰਟ, ਦੁਬਾਰੇ ਬੰਨ੍ਹੀਂ, ਖੋਲ੍ਹੀਂ ਦੁਬਾਰੇ। ਆਹ ਦੇਖੋ, ਐਂ ਇਹ ਬੰਨ੍ਹ ਦੂ, ਇਹਨੂੰ ਕਾਸੇ ਚੀਜ਼ ਦੀ ਲੋੜ ਨਹੀਂ।
कोई चीज का लोड नहीं।
ਲਓ ਜੀ।
हाँ।
ਚੱਕੋ, ਕਰਤੀ ਪੈਕ।
ਏਕੋ ਨਾ ਖੁੱਲ੍ਹੇ।
ਸਾਰੇ ਇਹ ਸਾਰੀ ਐਂ ਬੰਨ੍ਹਦੇ ਹੋ ਤੁਸੀਂ?
नहीं, कोई पलारी से भी बांधते।
ਅੱਛਾ, ਆ ਵੀ ਐਂ ਬੰਨ੍ਹਦਾ ਹੂੰ ਤਾਂ। ਦੇਖੋ ਜੀ।